ਟਰੱਕ ਯੂਨੀਅਨ ਦੇ ਪ੍ਰਧਾਨ ਤੇ ਲੱਖਾਂ ਰੁਪਏ ਦਾ ਗ*ਵਨ ਕਰਨ ਦੇ ਲੱਗੇ ਦੋਸ਼।
ਜਿਹੜੀ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਟੈਂਡਰ ਪਾਇਆ ਸੀ ਟਰੱਕ ਯੂਨੀਅਨ ਦਿੜਬਾ ਦਾ, ਢੋਆ ਢੋਆਈ ਦਾ। ਉਹ ਟੈਂਡਰ ਦੇ ਵਿੱਚ ਅਸੀਂ ਲੋਕਾਂ ਤੋਂ, ਸਾਰੇ ਆਪਰੇਟਰਾਂ ਤੋਂ ਸਹਿਮਤੀ ਲੈ ਕੇ, ਸਮੂਹ ਆਪਰੇਟਰਾਂ ਨੇ ਆਪਦੇ ਪੈਸੇ ਇਕੱਠੇ ਕਰਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਕਰਕੇ ਅਸੀਂ ਉਹ ਸਭ ਦੀ ਸਹਿਮਤੀ ਨਾਲ ਟੈਂਡਰ ਪਾਇਆ ਸੀਗਾ। ਉਹ ਟੈਂਡਰ ਸਾਡਾ ਚਲਾਇਆ ਸੀਜ਼ਨ 'ਚ ਅਸੀਂ, ਅਤੇ ਉਹ ਟੈਂਡਰ ਹੁਣ ਖਤਮ ਹੋਣ 'ਤੇ ਉਹਦੀ ਜੋ ਸਿਕਿਉਰਿਟੀ ਆ ਉਹ ਰਿਫੰਡ ਹੋਈ ਸੀਗੀ।
ਇਹ ਪਿਛਲੇ ਸਾਲ ਕਦੋਂ ਟੈਂਡਰ ਪਿਆ ਸੀ ਜੀ, ਅਜੇ ਸਿੰਗਲੇ ਨੇ ਪਾਇਆ ਸੀ, ਉਦੋਂ ਲੋਕਾਂ ਤੋਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਗੱਡੀ ਕੱਟਿਆ ਗਿਆ ਸੀ ਜੀ। ਕੱਟਣ ਤੋਂ ਬਾਅਦ ਦੋ ਕਿਸ਼ਤਾਂ ਦੇ ਵਿੱਚ ਉਹਨੇ ਛੇ ਹਜ਼ਾਰ ਲੋਕਾਂ ਨੂੰ ਵਾਪਸ ਕਰਤਾ ਅਤੇ ਨੌ ਨੌ ਹਜ਼ਾਰ ਰੁਪਈਆ ਰਹਿ ਗਿਆ ਜੀ। ਜਦ ਕਿ ਸਾਡੀ ਉੱਥੋਂ ਕਿਹੜੀ ਪੇਮੈਂਟ ਆਈ ਹੈ ਸਿਕਿਉਰਿਟੀ ਦੀ, ਉਹ ਅਠਾਰਾਂ ਲੱਖ ਅੜਤਾਲੀ ਹਜ਼ਾਰ ਛੇ ਸੌ ਸੱਠ ਰੁਪਏ ਆਈ ਹੈ ਜੀ। ਦੋ ਸੌ ਚੌਂਹਠ ਬੰਦਿਆਂ ਦੇ ਉਹ ਪੈਸੇ ਨੇ ਜੀ। ਉਹ ਤੋਂ ਬਾਅਦ ਦੇ ਵਿੱਚ ਸਾਢੇ ਪੰਜ ਲੱਖ ਰੁਪਈਆ ਹਜੇ ਵੀ ਅਜੇ ਸਿੰਗਲੇ ਕੋਲ ਹੈ ਜੀ, ਕਿਹੜਾ ਦੋ ਦੋ ਹਜ਼ਾਰ ਲੋਕਾਂ ਦੇ ਉਹਨੇ ਦੇਣਾ। ਸਾਡੇ ਕੋਲ ਸੱਤ ਸੱਤ ਹਜ਼ਾਰ ਰੁਪਈਆ ਲੋਕਾਂ ਦਾ ਆਇਆ, ਦੋ ਸੌ ਚੌਂਹਠ ਬੰਦਿਆਂ ਦਾ।
ਮੌਜੂਦਾ ਪ੍ਰਧਾਨ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਇਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ, ਛੇ ਛੇ ਹਜ਼ਾਰ ਸਾਨੂੰ ਮੋੜਤਾ, ਨੌ ਨੌ ਸਾਡਾ ਬਕਾਇਆ ਰਹਿੰਦਾ ਹੈ। ਅਸੀਂ ਨੌ ਨੌ ਪੂਰਾ ਸਿੰਗਲਾ ਸਾਹਿਬ ਤੋਂ ਲੈਣਾ ਚਾਹੁੰਦੇ ਹਾਂ ਜੀ। ਜਿਹੜਾ ਮੌਜੂਦਾ ਪ੍ਰਧਾਨ ਹੈ, ਉਹ ਸਾਡੇ ਰੁਪਈਏ ਹੁਣ ਆਏ ਨੇ ਰਿਫੰਡ ਹੋ ਕੇ, ਉਹ ਸਾਨੂੰ ਮਿਲਣੇ ਚਾਹੀਦੇ ਨੇ। ਉਹਨਾਂ 'ਚੋਂ ਕੁਛ ਰੁਪਈਏ ਕਢਾ ਕੇ ਉਹ ਖੁਰਦ-ਬੁਰਦ ਕਰ ਗਿਆ।
ਅਸੀਂ ਲੋਕਾਂ ਤੋਂ ਕੋਈ ਪੈਸਾ ਨਹੀਂ ਕੱਟਿਆ ਹੈ ਜੀ। ਮੈਂ ਸੱਤ ਲੱਖ ਬਿਆਸੀ ਹਜ਼ਾਰ ਚਾਰ ਸੌ ਸੰਤਾਲੀ ਰੁਪਈਏ ਸਿਕਿਉਰਿਟੀ ਦੇ ਘਰੋਂ ਲਾਤੇ ਜੀ। ਘਰੋਂ ਲਾਉਣ ਤੋਂ ਬਾਅਦ ਕਦੋਂ ਸਾਡੀ ਹੁਣ ਸਿਕਿਉਰਿਟੀ ਰਿਫੰਡ ਹੋ ਗਈ ਜੀ, ਉਹਦੇ ਵਿੱਚੋਂ ਸੱਤ ਲੱਖ ਬਿਆਸੀ ਹਜ਼ਾਰ ਕੱਟ ਕੇ ਮੈਂ ਦਸ ਲੱਖ ਛਿਆਹਠ ਹਜ਼ਾਰ ਰੁਪਈਆ ਰਹਿ ਗਿਆ ਸੀ। ਉਹ ਲੋਕਾਂ ਨੂੰ ਮੈਂ ਅੱਜ ਵੀ ਵੰਡ ਸਕਦਾ, ਕੱਲ੍ਹ ਨੂੰ ਵੀ ਵੰਡ ਸਕਦਾ, ਜਦ ਮਰਜ਼ੀ ਮੇਰੇ ਤੋਂ ਲੋਕਾਂ ਤੋਂ ਵੰਡਾ ਲੈਣ ਉਹ ਪੈਸੇ। ਠੀਕ ਹੈ ਜੀ। ਕਿਹੜੀਆਂ ਗੱਡੀਆਂ ਸਾਡੀਆਂ ਵਿਕ ਗਈਆਂ, ਉਰੇ ਉਹਦੀ ਸਿਕਿਉਰਿਟੀ 'ਚ ਕੋਈ ਗੱਡੀ ਨਹੀਂ ਰਹੀ, ਉਹਨੂੰ ਪੂਰੇ ਪੈਸੇ ਦੇਵਾਂਗੇ ਜੀ।
ਉਸ ਟਾਈਮ 'ਤੇ ਮੈਂ ਪ੍ਰਧਾਨ ਸੀਗਾ। ਅਸੀਂ ਲੋਕਾਂ ਨੂੰ ਵਾਅਦਾ ਕੀਤਾ ਸੀ ਕਿ ਜੋ ਖਰਚਾ ਹੋਇਆ ਅਸੀਂ ਉਹ ਲੋਕਾਂ ਤੋਂ ਖਰਚਾ ਨਹੀਂ ਕੱਟਾਂਗੇ, ਉਹ ਖਰਚਾ ਅਸੀਂ ਆਪਣੀ ਜੇਬ 'ਚੋਂ ਪਾਵਾਂਗੇ ਅਤੇ ਲੋਕਾਂ ਨੂੰ ਪੂਰਾ ਜੋ ਨੌ ਨੌ ਹਜ਼ਾਰ ਰਹਿੰਦਾ ਉਹ ਅਸੀਂ ਪੂਰਾ ਵੰਡਾਂਗੇ। ਪਰ ਹੁਣ ਉਹ ਜੋ ਸਾਢੇ ਅਠਾਰਾਂ ਲੱਖ ਰੁਪਇਆ ਮਿਤੀ ਅੱਠ ਇੱਕ ਦੋ ਹਜ਼ਾਰ ਪੱਚੀ ਨੂੰ ਐਕਸਿਸ ਬੈਂਕ ਦਿੜਬਾ ਬ੍ਰਾਂਚ ਦੇ ਖਾਤੇ 'ਚ ਟਰੱਕ ਯੂਨੀਅਨ ਦੇ ਅਕਾਊਂਟ ਦੇ ਵਿੱਚ ਆ ਗਏ ਨੇ ਪੈਸੇ ਉਹ। ਪਰ ਜੋ ਸਾਡਾ ਮੌਜੂਦਾ ਪ੍ਰਧਾਨ ਹੈ ਅਵਤਾਰ ਸਿੰਘ ਤਾਰੀ, ਉਹ ਪੈਸੇ ਕਢਾ ਕੇ ਉਹਨੂੰ ਖੁਰਦ-ਬੁਰਦ ਕਰ ਚੁੱਕਿਆ ਉਹ।
ਮੈਂ ਕਹਿੰਦਾ ਕੋਈ ਸੱਚਾਈ ਉਹ ਨਹੀਂ ਹੈਗੀ ਜੀ। ਅੱਜ ਕੋਈ ਸੱਚਾਈ ਕੱਢ ਦੇਣ, ਉਹ ਅੱਜ ਹੀ ਉਹ ਲਾਈਕ ਪ੍ਰਧਾਨਗੀ ਛੱਡ ਦਾਂਗੇ ਜੀ। ਨੰਬਰ ਦੋ 'ਤੇ ਆਹ ਮਹੀਨੇ ਨੂੰ ਇਲੈਕਸ਼ਨ ਆ ਰਹੀ ਹੈ ਜੀ, ਦੁਬਾਰੇ ਇਲੈਕਸ਼ਨ ਲੜ ਦੇਣ, ਜੇ ਲੋਕ ਉਹਨਾਂ ਨੂੰ ਫਤਵਾ ਦੇਣਗੇ ਉਹ ਪ੍ਰਧਾਨ ਬਣ ਜਾਣਗੇ ਜੀ।
ਅਸੀਂ ਉਸੇ ਦੇ ਸੰਬੰਧ 'ਚ ਐਸਡੀਐਮ ਸਾਹਿਬ ਦਿੜਬਾ ਨੂੰ ਤੇ ਡੀਐਸਪੀ ਸਾਹਿਬ ਦਿੜਬਾ ਨੂੰ ਦਰਖਾਸਤ ਦਿੱਤੀ ਹੈ ਜੀ ਲਿਖ ਕੇ ਕਿ ਜੋ ਆਪਰੇਟਰ ਨੇ, ਗਰੀਬ ਆਪਰੇਟਰ ਨੇ, ਇਹਨਾਂ ਨਾਲ ਧੱਕਾ ਨਾ ਹੋਵੇ ਤੇ ਜੋ ਸਾਡੀ ਪੇਮੈਂਟ ਹੈ ਉਹ ਸਾਡੀ ਹੱਕ ਹਲਾਲ ਦੀ ਪੇਮੈਂਟ ਹੈ, ਉਹ ਸਾਡੇ ਆਪਰੇਟਰਾਂ ਨੂੰ ਚਾਹੇ ਉਹਨਾਂ ਦੇ ਖਾਤੇ 'ਚ ਪਾਈ ਜਾਵੇ, ਚਾਹੇ ਉਹ ਇਹਨਾਂ ਨੂੰ ਕਢਵਾ ਕੇ ਦਿੱਤੀ।
ਕੱਲਾ ਕੱਲਾ ਰੁਪਈਆ ਦਾ ਹਿਸਾਬ ਦੇ ਕੇ ਜਾਊਂਗਾ ਜੀ, ਸਾਰਾ ਕੁਛ ਕਰਕੇ ਜਾਊਂਗਾ, ਠੀਕ ਹੈ ਜੀ। ਜੇ ਕੋਈ ਮੇਰੇ ਤੇ ਇਲਜ਼ਾਮ ਲਾਊਗਾ ਤਾਂ ਮੈਂ ਉਸੇ ਟਾਈਮ ਜਵਾਬ ਦੇ ਕੇ ਜਾਊਂਗਾ ਜੀ।
ਉਹਨਾਂ ਨੇ ਇਸ ਗੱਲ ਦੀ ਰੋਕ ਵੀ ਲਾਈ ਹੈ ਸਗੋਂ ਪੈ ਬੈਂਕ ਦੇ ਵਿੱਚ ਜੀ ਵੀ ਇਹ ਪੈਸੇ ਨਾ ਨਿਕਲਣ, ਇਹ ਵੰਡੇ ਨਾ ਜਾਣ। ਜਿਹੜੇ ਕਿ ਉਹਨਾਂ ਦੇ ਕੋਲ ਸਾਢੇ ਪੰਜ ਲੱਖ ਰੁਪਈਆ ਪਿਆ ਜੀ, ਉਹ ਨਾ ਵੰਡਣ ਦੇ ਕਾਰਨ ਹੀ ਇਹ ਮਤਲਬ ਰੋਕ ਲਗਾ ਰਹੀ ਹੈ ਔਰ ਬਹਾਨੇ ਬਣਾ ਰਹੇ ਨੇ ਜੀ।
DIRBA ਦੇ ਮੌਜੂਦਾ ਪ੍ਰਧਾਨ ਅਵਤਾਰ ਸਿੰਘ ਤਾਰੀ ਸਮੂਰਾ ਉੱਪਰ ਸਾਬਕਾ ਪ੍ਰਧਾਨ ਅਜੇ ਸਿੰਗਲਾ ਨੇ ਟਰੱਕ ਯੂਨੀਅਨ ਦੇ ਅਠਾਰਾਂ ਲੱਖ ਤੋਂ ਵੱਧ ਪੈਸਾ ਉਰਦ-ਫੁਰਦ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਸੰਨ ਦੋ ਹਜ਼ਾਰ ਬਾਈ ਅਤੇ ਤੇਈ ਦੌਰਾਨ ਟਰੱਕ ਯੂਨੀਅਨ DIRBA ਦੇ ਟੈਂਡਰ ਦੀ ਰਕਮ ਜੋ ਕਿ ਟਰੱਕ ਆਪਰੇਟਰਾਂ ਤੋਂ ਕੱਟੀ ਗਈ ਸੀ, ਉਹ ਸਰਕਾਰ ਦੁਆਰਾ ਰਿਫੰਡ ਹੋਣੀ ਸੀ, ਜਿਸ ਦੀ ਰਕਮ ਤਕਰੀਬਨ ਅਠਾਰਾਂ ਲੱਖ ਪੰਜਾਹ ਹਜ਼ਾਰ ਦੇ ਕਰੀਬ ਬਣਦੀ ਹੈ। ਅਜੇ ਸਿੰਗਲਾ ਨੇ ਕਿਹਾ ਕਿ ਹੁਣ ਮੌਜੂਦਾ ਪ੍ਰਧਾਨ ਅਵਤਾਰ ਸਿੰਘ ਤਾਰੀ ਨੇ ਟੈਂਡਰ ਦੀ ਰਿਫੰਡ ਹੋਈ ਰਕਮ ਹੜੱਪ ਕਰ ਲਈ ਹੈ, ਜਦ ਕਿ ਉਹ ਰਕਮ ਟਰੱਕ ਆਪਰੇਟਰਾਂ ਨੂੰ ਵਾਪਸ ਕਰਨੀ ਬਣਦੀ ਸੀ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਬੈਂਕ ਵਿੱਚੋਂ ਪੈਸੇ ਤਾਂ ਕਢਵਾ ਲਏ, ਪਰੰਤੂ ਕਿਸੇ ਵੀ ਟਰੱਕ ਆਪਰੇਟਰ ਨੂੰ ਅਜੇ ਤੱਕ ਪੈਸੇ ਵਾਪਸ ਨਹੀਂ ਕੀਤੇ ਗਏ। ਇਸ ਮੌਕੇ ਕਈ ਟਰੱਕ ਆਪਰੇਟਰਾਂ ਨੇ ਮੀਡੀਆ ਸਾਹਮਣੇ ਇਹ ਵੀ ਕਿਹਾ ਕਿ ਸਾਨੂੰ ਅਜੇ ਤੱਕ ਸਾਡਾ ਬਣਦਾ ਪੈਸਾ ਵਾਪਸ ਨਹੀਂ ਕੀਤਾ ਗਿਆ, ਜਦ ਕਿ ਸਾਡੇ ਨਾਲ ਦੇ ਦੋ ਸੌ ਚੌਂਹਠ ਦੇ ਕਰੀਬ ਹੋਰ ਟਰੱਕ ਆਪਰੇਟਰ ਨੇ ਜਿਨ੍ਹਾਂ ਨੂੰ ਇਹ ਰਕਮ ਵਾਪਸ ਕਰਨੀ ਬਣਦੀ ਸੀ। ਜਦ ਸਾਡੀ ਟੀਮ ਨੇ ਮੌਜੂਦਾ ਪ੍ਰਧਾਨ ਅਵਤਾਰ ਸਿੰਘ ਤਾਰੀ ਨਾਲ ਇਸ ਮਾਮਲੇ ਸੰਬੰਧੀ ਗੱਲ ਕੀਤੀ ਤਾਂ ਉਹਨਾਂ ਆਪਣਾ ਪੱਖ ਰੱਖਦਿਆਂ ਕਿਹਾ ਕਿ ਜੋ ਟੈਂਡਰ ਦੀ ਬਣਦੀ ਰਕਮ ਰਿਫੰਡ ਹੋ ਕੇ ਟਰੱਕ ਯੂਨੀਅਨ ਦੇ ਖਾਤੇ ਵਿੱਚ ਆਈ ਹੈ, ਉਹ ਰਕਮ ਜਿਨ੍ਹਾਂ ਟਰੱਕ ਆਪਰੇਟਰਾਂ ਦੀ ਬਣਦੀ ਹੈ ਉਹਨਾਂ ਨੂੰ ਦਿੱਤੀ ਜਾਏਗੀ। ਪੈਸਾ ਹੜੱਪ ਕਰਨ ਦੀ ਤਾਂ ਕੋਈ ਗੱਲ ਹੀ ਨਹੀਂ ਬਣਦੀ। ਅਵਤਾਰ ਸਿੰਘ ਤਾਰੀ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਟਰੱਕ ਯੂਨੀਅਨ ਦੇ ਇੱਕ ਇੱਕ ਪੈਸੇ ਦਾ ਹਿਸਾਬ ਪਾਰਦਰਸ਼ੀ ਤਰੀਕੇ ਨਾਲ ਕੀਤਾ ਜਾਏਗਾ। ਇਹ ਸਭ ਸਾਨੂੰ ਬਦਨਾਮ ਕਰਨ ਲਈ ਵਿਰੋਧੀਆਂ ਵੱਲੋਂ ਕੀਤਾ ਜਾ ਰਿਹਾ ਹੈ, ਜਦ ਕਿ ਪਝੱਤਰ ਪਰਸੈਂਟ ਟਰੱਕ ਆਪਰੇਟਰ ਮੇਰੇ ਹੱਕ ਵਿੱਚ ਨੇ। ਇਸ ਮੌਕੇ ਅਵਤਾਰ ਸਿੰਘ ਤਾਰੀ ਨੇ ਇਹ ਵੀ ਕਿਹਾ ਕਿ ਟਰੱਕ ਯੂਨੀਅਨ ਦੇ ਖਾਤੇ ਵਿੱਚੋਂ ਜੋ ਪੈਸੇ ਕਢਵਾਏ ਗਏ ਹਨ, ਉਹ ਟਰੱਕ ਯੂਨੀਅਨ ਉੱਪਰ ਹੀ ਖਰਚ ਕੀਤੇ ਗਏ ਨੇ। ਜੋ ਖਾਤੇ ਦਾ ਹਿਸਾਬ ਕਿਤਾਬ ਹੈ ਉਹ ਅਸੀਂ ਦਰੁਸਤ ਕਰਕੇ ਰੱਖਣਾ ਹੁੰਦਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਉਰਦ-ਫੁਰਦ ਕਰਨ ਦਾ ਮਾਮਲਾ ਨਹੀਂ ਹੈ। ਉਹਨਾਂ ਕਿਹਾ ਕਿ ਇੱਕ ਇੱਕ ਪੈਸਾ ਟਰੱਕ ਆਪਰੇਟਰਾਂ ਨੂੰ ਦਿੱਤਾ ਜਾਏਗਾ। ਇਸ ਮੌਕੇ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਅਜੇ ਸਿੰਗਲਾ ਨੇ ਡੀਐਸਪੀ DIRBA ਅਤੇ ਐਸਡੀਐਮ DIRBA ਨੂੰ ਮੌਜੂਦਾ ਪ੍ਰਧਾਨ ਖਿਲਾਫ ਕਾਰਵਾਈ ਕਰਨ ਲਈ ਮੰਗ ਪੱਤਰ ਵੀ ਦਿੱਤਾ ਹੈ।
ਇਹ ਸੰਜੀਵ ਜੀ ਸਾਡੇ ਸਮੂਹ ਟਰੱਕ ਟਰੱਕ ਆਪਰੇਟਰ ਨੇ ਟਰੱਕ ਯੂਨੀਅਨ DIRBA ਦੇ, ਜੋ ਸਾਡਾ ਇੱਕ ਪੈਸਿਆਂ ਦਾ ਮੈਟਰ ਹੈ ਜੀ, ਸਾਢੇ ਕੁ ਅਠਾਰਾਂ ਲੱਖ ਦੇ ਕਰੀਬ ਸਾਡੀ ਅਮਾਊਂਟ ਹੈ, ਜਿਹੜੀ ਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਟੈਂਡਰ ਪਾਇਆ ਸੀ ਟਰੱਕ ਯੂਨੀਅਨ ਦਿੜਬਾ ਦਾ, ਢੋਆ ਢੋਆਈ ਦਾ। ਉਹ ਟੈਂਡਰ ਦੇ ਵਿੱਚ ਅਸੀਂ ਲੋਕਾਂ ਤੋਂ, ਸਾਰੇ ਆਪਰੇਟਰਾਂ ਤੋਂ ਸਹਿਮਤੀ ਲੈ ਕੇ, ਸਮੂਹ ਆਪਰੇਟਰਾਂ ਨੇ ਆਪਦੇ ਪੈਸੇ ਇਕੱਠੇ ਕਰਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਕੱਠਾ ਕਰਕੇ ਅਸੀਂ ਉਹ ਸਭ ਦੀ ਸਹਿਮਤੀ ਨਾਲ ਟੈਂਡਰ ਪਾਇਆ ਸੀਗਾ। ਉਹ ਟੈਂਡਰ ਸਾਡਾ ਚਲਾਇਆ ਸੀਜ਼ਨ 'ਚ ਅਸੀਂ, ਅਤੇ ਉਹ ਟੈਂਡਰ ਹੁਣ ਖਤਮ ਹੋਣ 'ਤੇ ਉਹਦੀ ਜੋ ਸਿਕਿਉਰਿਟੀ ਆ ਉਹ ਰਿਫੰਡ ਹੋਈ ਸੀਗੀ। ਕੁਛ ਸਿਕਿਉਰਿਟੀ ਪਹਿਲਾਂ ਰਿਫੰਡ ਹੋ ਗਈ ਸੀ, ਅਸੀਂ ਪਹਿਲਾਂ ਲੋਕਾਂ ਨੂੰ ਵੰਡਦੇ ਸੀ ਛੇ ਛੇ ਹਜ਼ਾਰ ਰੁਪਇਆ। ਉਹ ਨੌ ਨੌ ਹਜ਼ਾਰ ਦੇ ਕਰੀਬ ਸਾਡੀ ਜੋ ਪੈਸੇ ਨੇ ਸਾਡੇ ਬਹਿੰਦੇ ਰਹਿੰਦੇ ਸੀਗੇ, ਜਿਹਦੇ ਚੋਂ ਸਾਢੇ ਅਠਾਰਾਂ ਲੱਖ ਰੁਪਇਆ ਜਿਹੜਾ ਸਰਕਾਰ 'ਚ ਰਹਿੰਦਾ ਸੀਗਾ, ਪੰਜ ਕੁ ਲੱਖ ਰੁਪਇਆ ਜਿਹੜਾ ਖਰਚਾ ਹੋਇਆ ਸੀਗਾ। ਪਰ ਅਸੀਂ ਉਸ ਟਾਈਮ 'ਤੇ ਮੈਂ ਪ੍ਰਧਾਨ ਸੀਗਾ, ਅਸੀਂ ਲੋਕਾਂ ਨੂੰ ਵਾਅਦਾ ਕੀਤਾ ਸੀ ਕਿ ਜੋ ਖਰਚਾ ਹੋਇਆ ਅਸੀਂ ਉਹ ਲੋਕਾਂ ਤੋਂ ਖਰਚਾ ਨਹੀਂ ਕੱਟਾਂਗੇ, ਉਹ ਖਰਚਾ ਅਸੀਂ ਆਪਣੀ ਜੇਬ 'ਚੋਂ ਪਾਵਾਂਗੇ ਅਤੇ ਲੋਕਾਂ ਨੂੰ ਪੂਰਾ ਜੋ ਨੌ ਨੌ ਹਜ਼ਾਰ ਰਹਿੰਦਾ ਉਹ ਅਸੀਂ ਪੂਰਾ ਵੰਡਾਂਗੇ। ਪਰ ਹੁਣ ਉਹ ਜੋ ਸਾਢੇ ਅਠਾਰਾਂ ਲੱਖ ਰੁਪਇਆ ਮਿਤੀ ਅੱਠ ਇੱਕ ਦੋ ਹਜ਼ਾਰ ਪੱਚੀ ਨੂੰ ਐਕਸਿਸ ਬੈਂਕ ਦਿੜਬਾ ਬ੍ਰਾਂਚ ਦੇ ਖਾਤੇ 'ਚ ਟਰੱਕ ਯੂਨੀਅਨ ਦੇ ਅਕਾਊਂਟ ਦੇ ਵਿੱਚ ਆ ਗਏ ਨੇ ਪੈਸੇ ਉਹ। ਪਰ ਜੋ ਸਾਡਾ ਮੌਜੂਦਾ ਪ੍ਰਧਾਨ ਹੈ ਅਵਤਾਰ ਸਿੰਘ ਤਾਰੀ, ਉਹ ਪੈਸੇ ਕਢਾ ਕੇ ਉਹਨੂੰ ਖੁਰਦ-ਬੁਰਦ ਕਰ ਚੁੱਕਿਆ। ਉਹ ਸਾਰੇ ਆਪਰੇਟਰ ਨੇ ਜੋ ਉਹਨਾਂ ਨਾਲ ਦੇਖੋ ਸਰਾਸਰ ਧੱਕਾ ਹੋ ਰਿਹਾ। ਅਸੀਂ ਉਸੇ ਦੇ ਸੰਬੰਧ 'ਚ ਐਸਡੀਐਮ ਸਾਹਿਬ ਦਿੜਬਾ ਨੂੰ ਤੇ ਡੀਐਸਪੀ ਸਾਹਿਬ ਦਿੜਬਾ ਨੂੰ ਦਰਖਾਸਤ ਦਿੱਤੀ ਹੈ ਜੀ ਲਿਖ ਕੇ ਕਿ ਜੋ ਆਪਰੇਟਰ ਨੇ, ਗਰੀਬ ਆਪਰੇਟਰ ਨੇ, ਇਹਨਾਂ ਨਾਲ ਧੱਕਾ ਨਾ ਹੋਵੇ ਤੇ ਜੋ ਸਾਡੀ ਪੇਮੈਂਟ ਹੈ ਉਹ ਸਾਡੀ ਹੱਕ ਹਲਾਲ ਦੀ ਪੇਮੈਂਟ ਹੈ, ਉਹ ਸਾਡੇ ਆਪਰੇਟਰਾਂ ਨੂੰ ਚਾਹੇ ਉਹਨਾਂ ਦੇ ਖਾਤੇ 'ਚ ਪਾਈ ਜਾਵੇ, ਚਾਹੇ ਉਹ ਇਹਨਾਂ ਨੂੰ ਕਢਵਾ ਕੇ ਦਿੱਤੀ ਜਾਵੇ।
ਹੁਣ ਉਹ ਆਪਰੇਟਰਾਂ ਨੂੰ ਮਿਲੀ ਨਹੀਂ ਹੈਗੀ ਪੇਮੈਂਟ ਜੀ? ਉਹ
ਉਹ ਜੀ ਪੇਮੈਂਟ ਖਾਤੇ 'ਚ ਹੈ ਹੀ ਨਹੀਂ ਸਰ। ਪੇਮੈਂਟ ਅਸੀਂ ਸਟੇਟਮੈਂਟਾਂ ਕਢਾਈਆਂ ਨੇ ਤੇ ਆਹ ਅਸੀਂ ਸਾਰੇ ਕਾਗਜ਼ ਕਢਵਾ ਰੱਖੇ ਨੇ ਜੀ। ਇਹਨਾਂ ਕਾਗਜ਼ਾਂ ਦੇ ਵਿੱਚ ਬਿਲਕੁਲ ਲਿਖਿਆ ਗਿਆ ਬਕਾਇਦਾ, ਸਰਕਾਰ ਵੱਲੋਂ ਕਾਗਜ਼ ਆਰਟੀਆਈ ਰਾਹੀਂ ਕਢਾਏ ਨੇ ਅਸੀਂ, ਕਿ ਸਾਡੀ ਪੇਮੈਂਟ ਹੈ ਜੋ ਦੋ ਹਜ਼ਾਰ ਬਾਈ ਦੀ ਪੇਮੈਂਟ ਹੈ ਉਹ, ਤੇ ਉਹ ਪੇਮੈਂਟ ਦੇ ਉੱਪਰ ਇਸ ਪ੍ਰਧਾਨ ਦਾ ਜਾਂ ਕੋਈ ਕਮੇਟੀ ਦਾ ਕਿਸੇ ਦਾ ਕੋਈ ਲੱਗ ਲਾਗਾ ਦੇਗਾ ਨਹੀਂ ਹੈਗਾ। ਉਹ
ਜਿਹੜੀ ਇਹ ਅਮਾਉਂਟ ਦੱਸੀ ਹੈ ਤੁਸੀਂ, ਇਹ ਕਿ- ਕਿਹਦੇ ਕਮੇਟੀ ਦੇ ਖਾਤੇ 'ਚ ਕਢਾਏ ਨੇ?
ਇਹ ਜੀ ਹਾਂ ਬਿਲਕੁਲ ਜੀ, ਟਰੱਕ ਆਪਰੇਟਰ ਐਸੋਸੀਏਸ਼ਨ ਦਿੜਬਾ ਦਾ ਅਕਾਊਂਟ ਹੈ ਜੀ ਐਕਸਿਸ ਬੈਂਕ ਦਿੜਬਾ ਬ੍ਰਾਂਚ ਦੇ ਵਿੱਚ, ਉਸ ਬ੍ਰਾਂਚ ਦੇ ਖਾਤੇ 'ਚੋਂ ਪੈਸੇ ਕਢਵਾਏ ਗਏ ਨੇ ਜੀ।
ਕਿਹਨਾਂ ਦੇ ਸਾਈਨ ਹੋਏ ਨੇ ਉੱਤੇ, ਕਿਹਨਾਂ ਵੱਲੋਂ ਕਢਾਏ?
ਉਹ ਜੀ ਅਵਤਾਰ ਸਾਈਨ ਤਾਂ ਦੇਖੋ ਜੋ ਮੌਜੂਦਾ ਪ੍ਰਧਾਨ ਹੁੰਦਾ ਜੀ ਉਸੇ ਦੀ ਹੁੰਦੇ ਨੇ। ਇਹ ਗੱਲ ਦਾ ਖਦਸ਼ਾ ਪਹਿਲਾਂ ਵੀ ਜਤਾਇਆ ਸੀ ਲੋਕਾਂ ਨੇ ਜਦੋਂ ਪ੍ਰਧਾਨਗੀ ਚੇਂਜ ਹੋਈ ਹੈ ਕਿ ਜੀ ਉਹ ਜੋ ਪੈਸੇ ਨੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ। ਉਹ ਦੇਖੋ ਜੀ ਅਸੀਂ ਪੈਸੇ ਕੱਟੇ ਨੇ, ਉਹ ਬਿਲਕੁਲ ਲੋਕਾਂ ਦੇ ਪੈਸੇ ਅਸੀਂ ਵੰਡਣ ਦੇ ਹੱਕਦਾਰ ਹਾਂ, ਪਰ ਇਹ ਸਾਡੇ ਨਾਲ ਸਰਾਸਰ ਧੱਕਾ ਹੋ ਰਿਹਾ। ਜੋ ਮੌਜੂਦਾ ਪ੍ਰਧਾਨ ਹੈ ਉਹ ਬਿਨਾਂ ਮਤਲਬ ਮਤਲਬ ਧੱਕੇਸ਼ਾਹੀ ਨਾਲ, ਕਿਉਂ ਸਾਈਨ ਉਹਦੇ ਚੱਲਦੇ ਨੇ, ਉਹ ਪੈਸੇ ਕਢਾ ਕੇ ਉਹਨੂੰ ਖੁਰਦ-ਬੁਰਦ ਕਰ ਚੁੱਕਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਜੋ ਆਪਰੇਟਰਾਂ ਦੇ ਉਹ ਪੈਸੇ ਨੇ ਉਹਨਾਂ ਨੂੰ ਵਾਪਸ ਦਵਾਏ ਜਾਣ।
ਬਾਈ ਕੀ ਨਾਮ ਬਾਈ ਜੀ?
ਮੇਰਾ ਨਾਮ ਵਿਕਰਮ ਸਿੰਘ ਜੀ, ਟਰੱਕ ਆਪਰੇਟਰ ਆਪਣਾ ਮੈਂਬਰ ਆ। ਟਰੱਕ ਸਾਡੇ ਕੋਲ। ਇਹ ਪੇਮੈਂਟ ਜੀ ਸਾਡੀ ਟੈਂਡਰਾਂ ਦੇ ਦੋ ਹਜ਼ਾਰ ਬਾਈ ਤੇਈ ਦੇ ਟੈਂਡਰ ਸੰਬੰਧੀ ਪ੍ਰਧਾਨ ਸਿੰਗਲਾ ਜੀ ਨੇ ਸਾਡੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਉਸ ਟਾਈਮ ਸਾਨੂੰ ਟੈਂਡਰ ਵਾਸਤੇ ਕੱਟੇ ਸੀਗੇ। ਉਹ ਪੈਸੇ ਸਾਡੇ ਹੁਣ ਦੋ ਹਜ਼ਾਰ ਪੱਚੀ ਚੜ੍ਹ ਗਿਆ ਜੀ, ਹੁਣ ਖਾਤੇ 'ਚ ਆਏ ਨੇ, ਨਵੇਂ ਟੈਂਡਰ ਪੈ ਗਏ।
ਉਹ ਸਾਡੇ ਪੈਸੇ ਨੇ। ਇਹਨਾਂ ਨੇ ਸਾਡੇ ਨਾਲ ਵਾਅਦਾ ਕਰਿਆ, ਛੇ ਛੇ ਹਜ਼ਾਰ ਸਾਨੂੰ ਮੋੜਤਾ, ਨੌ ਨੌ ਸਾਡਾ ਬਕਾਇਆ ਰਹਿੰਦਾ ਹੈ। ਅਸੀਂ ਨੌ ਨੌ ਪੂਰਾ ਸਿੰਗਲਾ ਸਾਹਿਬ ਤੋਂ ਲੈਣਾ ਚਾਹੁੰਦੇ ਹਾਂ ਜੀ। ਜਿਹੜਾ ਮੌਜੂਦਾ ਪ੍ਰਧਾਨ ਹੈ, ਉਹ ਸਾਡੇ ਰੁਪਈਏ ਹੁਣ ਆਏ ਨੇ ਰਿਫੰਡ ਹੋ ਕੇ, ਉਹ ਸਾਨੂੰ ਮਿਲਣੇ ਚਾਹੀਦੇ ਨੇ। ਉਹਨਾਂ 'ਚੋਂ ਕੁਛ ਰੁਪਈਏ ਕਢਾ ਕੇ ਉਹ ਖੁਰਦ-ਬੁਰਦ ਕਰ ਗਿਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਐਸਡੀਐਮ ਸਾਹਿਬ ਨੂੰ ਵੀ, ਡੀਐਸਪੀ ਸਾਹਿਬ ਨੂੰ ਵੀ, ਵੀ ਸਾਡੇ ਪੈਸੇ ਸਾਨੂੰ ਦਵਾਏ ਜਾਣ। ਅਸੀਂ ਸਿੰਗਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ, ਤੁਹਾਡੇ ਨਾਲ ਅਸੀਂ ਵਾਅਦਾ ਕੀਤਾ ਸੀ, ਤੁਸੀਂ ਸਾਡਾ ਵਾਅਦਾ ਨਿਭਾ ਰਹੇ ਹੋ, ਸਾਨੂੰ ਪੂਰਾ ਨੌ ਨੌ ਹਜ਼ਾਰ ਰੁਪਈਆ ਤੁਸੀਂ ਕੱਟਿਆ ਸੀ, ਸਾਨੂੰ ਕਿਸੇ ਤਰ੍ਹਾਂ ਦਵਾਓ ਜੀ।
ਕਿੰਨੇ ਆਪਰੇਟਰਾਂ ਦੇ ਪੈਸੇ ਨੇ ਜੀ?
ਉਹ ਤਕਰੀਬਨ ਜੀ ਦੋ ਸੌ ਸੱਠ ਚੌਂਹਠ ਪੈਂਹਠ ਕੁ ਦੇ ਲਗਭਗ ਨੇ।
ਕਿਸੇ ਆਪਰੇਟਰ ਨੂੰ ਪੈਸਾ ਨਹੀਂ ਮਿਲਿਆ ਕੋਈ?
ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਜੀ। ਉਹ ਪੈਸੇ ਸਾਡੇ ਜਿਹੜਾ ਮੌਜੂਦਾ ਪ੍ਰਧਾਨ ਹੈ, ਇਹਨੇ ਕੁਛ ਪੈਸੇ ਕਢਾ ਕੇ ਖੁਰਦ-ਬੁਰਦ ਕਰਤੇ ਤੇ ਅਸੀਂ ਸਿੰਗਲਾ ਸਾਹਿਬ ਨੂੰ ਕਿਹਾ ਜੀ ਸਾਡੇ ਪੈਸੇ ਦਿਓ, ਅਸੀਂ ਤੁਹਾਨੂੰ ਕਟਾਏ ਸੀਗੇ।
ਇਹ ਤੁਹਾਡੇ ਕੋਲ ਕੋਈ ਸਬੂਤ ਹੈਗੇ ਨੇ ਵੀ ਉਹਨਾਂ ਨੇ ਇਹ ਪੈਸੇ ਜਿਹੜੇ ਹੈਗੇ ਨੇ ਨਿੱਜੀ ਤੌਰ ਤੇ ਵਰਤੇ ਨੇ ਜਾਂ ਉਹ ਕਢਵਾਏ ਹੈਗੇ ਨੇ?
ਉਹਨਾਂ ਨੇ ਉਹਨਾਂ ਦੇ ਸਾਈਨ ਚੱਲਦੇ ਜੀ, ਉਹਨਾਂ ਨੇ ਕਢਾ ਲਏ। ਹੁਣ ਇਸ ਬਾਰੇ ਤਾਂ ਉਹੀ ਜਾਣਨ ਕੀ ਕਰਿਆ ਉਹਨਾਂ ਨੇ ਕੀ ਨਹੀਂ ਜੀ। ਉਹ ਸਟੇਟਮੈਂਟ ਅਸੀਂ ਕਢਾ ਕੇ ਬੈਂਕ ਚੋਂ ਉਹ ਤੁਹਾਨੂੰ ਦਿਖਾ ਸਕਦੇ ਹਾਂ ਜੀ ਅਸੀਂ।
ਜੀ, ਇੱਕ ਟਰੱਕ ਯੂਨੀਅਨ DIRBA ਦੇ ਸਾਬਕਾ ਪ੍ਰਧਾਨ ਅਜੇ ਸਿੰਗਲਾ ਤੇ ਕੁਝ ਟਰੱਕ ਆਪਰੇਟਰਾਂ ਨੇ ਤੁਹਾਡੇ ਤੇ ਇੱਕ ਇਲਜ਼ਾਮ ਲਗਾਏ ਨੇ ਕਿ ਮੌਜੂਦਾ ਪ੍ਰਧਾਨ ਅਵਤਾਰ ਸਿੰਘ ਤਾਰੀ ਹੋਰਾਂ ਨੇ ਅਠਾਰਾਂ ਲੱਖ ਕੁਛ ਹਜ਼ਾਰ ਰੁਪਏ ਦੀ ਰਕਮ ਜਿਹੜੀ ਰਿਫੰਡ ਹੋਣੀ ਸੀ ਆਪਰੇਟਰਾਂ ਦੀ, ਵੀ ਉਹ ਖਾਤੇ ਚੋਂ ਕਢਾ ਕੇ ਉਰਦ-ਫੁਰਦ ਕੀਤੀ ਗਈ ਆ। ਕੀ ਮੈਟਰ ਹੈ ਜੀ ਇਹ, ਕੀ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਸੰਜੀਵ ਜੀ, ਪਹਿਲਾਂ ਤਾਂ ਤੁਸੀਂ ਅੱਜ ਸਾਡੀ ਟਰੱਕ ਯੂਨੀਅਨ 'ਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮੇਂ-ਸਮੇਂ 'ਤੇ ਟਰੱਕ ਯੂਨੀਅਨ ਦੀਆਂ ਜਿਹੜੀਆਂ ਲੋਕਾਂ ਦੀਆਂ ਆਵਾਜ਼ਾਂ ਨੇ ਉਹ ਬੁਲੰਦ ਕਰਦੇ ਰਹਿੰਦੇ ਹੋ। ਤੁਹਾਡਾ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ ਅਸੀਂ ਸਾਡੀ ਯੂਨੀਅਨ 'ਚ ਆਉਣ 'ਤੇ। ਰਹੀ ਗੱਲ ਸਿਕਿਉਰਿਟੀ ਦੀ, ਇਹ ਪਿਛਲੇ ਸਾਲ ਕਦੋਂ ਟੈਂਡਰ ਪਿਆ ਸੀ ਜੀ, ਅਜੇ ਸਿੰਗਲੇ ਨੇ ਪਾਇਆ ਸੀ, ਉਦੋਂ ਲੋਕਾਂ ਤੋਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਪ੍ਰਤੀ ਗੱਡੀ ਕੱਟਿਆ ਗਿਆ ਸੀ ਜੀ। ਕੱਟਣ ਤੋਂ ਬਾਅਦ ਦੋ ਕਿਸ਼ਤਾਂ ਦੇ ਵਿੱਚ ਉਹਨੇ ਛੇ ਹਜ਼ਾਰ ਲੋਕਾਂ ਨੂੰ ਵਾਪਸ ਕਰਤਾ ਅਤੇ ਨੌ ਨੌ ਹਜ਼ਾਰ ਰੁਪਈਆ ਰਹਿ ਗਿਆ ਜੀ। ਜਦ ਕਿ ਸਾਡੀ ਉੱਥੋਂ ਕਿਹੜੀ ਪੇਮੈਂਟ ਆਈ ਹੈ ਸਿਕਿਉਰਿਟੀ ਦੀ, ਉਹ ਅਠਾਰਾਂ ਲੱਖ ਅੜਤਾਲੀ ਹਜ਼ਾਰ ਛੇ ਸੌ ਸੱਠ ਰੁਪਏ ਆਈ ਹੈ ਜੀ। ਦੋ ਸੌ ਚੌਂਹਠ ਬੰਦਿਆਂ ਦੇ ਉਹ ਪੈਸੇ ਨੇ ਜੀ। ਉਹ ਤੋਂ ਬਾਅਦ ਦੇ ਵਿੱਚ ਸਾਢੇ ਪੰਜ ਲੱਖ ਰੁਪਈਆ ਹਜੇ ਵੀ ਅਜੇ ਸਿੰਗਲੇ ਕੋਲ ਹੈ ਜੀ, ਕਿਹੜਾ ਦੋ ਦੋ ਹਜ਼ਾਰ ਲੋਕਾਂ ਦੇ ਉਹਨੇ ਦੇਣਾ। ਸਾਡੇ ਕੋਲ ਸੱਤ ਸੱਤ ਹਜ਼ਾਰ ਰੁਪਈਆ ਲੋਕਾਂ ਦਾ ਆਇਆ, ਦੋ ਸੌ ਚੌਂਹਠ ਬੰਦਿਆਂ ਦਾ। ਉਹ
ਜਿਹੜੀ ਪੇਮੈਂਟ ਆਈ ਹੈ ਜੀ, ਉਹ ਤੁਸੀਂ ਵੰਡੀ ਹੈਗੀ ਜਾਂ ਇਹ ਵੰਡ-
ਉਹ ਪੇਮੈਂਟ ਅਸੀਂ ਉਰੇ ਪਹਿਲਾਂ ਕਦੋਂ ਸੀਜ਼ਨ ਲੱਗਿਆ ਜੀ, ਲੋਕਾਂ ਦੀ ਸਲਾਹ ਲੈਤੀ ਵੀ ਕਿਹੜਾ ਆਪਾਂ ਟੈਂਡਰ ਪਾਉਣਾ ਹੈ, ਵੀ ਇਹਦੇ ਵਾਸਤੇ ਆਪਾਂ ਪੈਸੇ ਕੱਟੀਏ, ਤਾਂ ਸਾਡੇ ਬੰਦੇ ਕਹਿਣ ਲੱਗੇ ਜੀ ਆਪਣੀ ਸਿਕਿਉਰਿਟੀ ਵਾਪਸ ਆਉਣੀ ਹੈ, ਵੀ ਤੁਸੀਂ ਉਹਦੇ ਵਿੱਚ ਹੀ ਪੈਸੇ ਕੱਟ ਲਓ, ਤੁਸੀਂ ਆਪਦੇ ਘਰੋਂ ਲਾ ਦਿਓ ਇਸ ਵਾਰ ਪੈਸੇ। ਅਸੀਂ ਲੋਕਾਂ ਤੋਂ ਕੋਈ ਪੈਸਾ ਨਹੀਂ ਕੱਟਿਆ ਹੈ ਜੀ। ਮੈਂ ਸੱਤ ਲੱਖ ਬਿਆਸੀ ਹਜ਼ਾਰ ਚਾਰ ਸੌ ਸੰਤਾਲੀ ਰੁਪਈਏ ਸਿਕਿਉਰਿਟੀ ਦੇ ਘਰੋਂ ਲਾ ਤੇ ਜੀ। ਘਰੋਂ ਲਾਉਣ ਤੋਂ ਬਾਅਦ ਕਦੋਂ ਸਾਡੀ ਹੁਣ ਸਿਕਿਉਰਿਟੀ ਰਿਫੰਡ ਹੋ ਗਈ ਜੀ, ਉਹਦੇ ਵਿੱਚੋਂ ਸੱਤ ਲੱਖ ਬਿਆਸੀ ਹਜ਼ਾਰ ਕੱਟ ਕੇ ਮੈਂ ਦਸ ਲੱਖ ਛਿਆਹਠ ਹਜ਼ਾਰ ਰੁਪਈਆ ਰਹਿ ਗਿਆ ਸੀ। ਉਹ ਲੋਕਾਂ ਨੂੰ ਮੈਂ ਅੱਜ ਵੀ ਵੰਡ ਸਕਦਾ, ਕੱਲ੍ਹ ਨੂੰ ਵੀ ਵੰਡ ਸਕਦਾ, ਜਦ ਮਰਜ਼ੀ ਮੇਰੇ ਤੋਂ ਲੋਕਾਂ ਤੋਂ ਵੰਡਾ ਲੈਣ ਉਹ ਪੈਸੇ। ਠੀਕ ਹੈ ਜੀ। ਕਿਹੜੀਆਂ ਗੱਡੀਆਂ ਸਾਡੀਆਂ ਵਿਕ ਗਈਆਂ, ਉਰੇ ਉਹਦੀ ਸਿਕਿਉਰਿਟੀ 'ਚ ਕੋਈ ਗੱਡੀ ਨਹੀਂ ਰਹੀ, ਉਹਨੂੰ ਪੂਰੇ ਪੈਸੇ ਦੇਵਾਂਗੇ ਜੀ, ਜਿਹੜਾ ਸਾਡੇ ਕੋਲ ਸੱਤ ਸੱਤ ਹਜ਼ਾਰ ਹੈ। ਦੋ ਦੋ ਹਜ਼ਾਰ ਹਜੇ ਵੀ ਅਜੇ ਸਿੰਗਲੇ ਕੋਲ ਹੈ ਜੀ।
ਠੀਕ ਹੈ ਜੀ, ਕੋਈ ਇਹ 'ਚ ਖੁਰਦ ਬੁਰਦ ਨਹੀਂ ਕਰਿਆ। ਆਹ ਸਾਰੀ ਜਨਤਾ ਬੈਠੀ ਹੈ, ਕੋਈ ਯੂਨੀਅਨ ਦੇ ਵਿੱਚੋਂ ਇੱਕ ਵੀ ਪੈਸਾ ਇੱਧਰ ਉੱਧਰ ਨਹੀਂ ਕੀਤਾ। ਯੂਨੀਅਨ ਦੇ ਵਿੱਚ ਨਵਾਂ ਹਾਊਸ ਬਣਾਇਆ ਗਿਆ, ਕਮਰੇ ਬਣਾਏ ਗਏ ਨੇ, ਲੈਟਰਿੰਗ ਬਾਥਰੂਮ ਬਣਾਏ ਗਏ ਨੇ, ਪਾਣੀ ਵਾਲੀ ਟੈਂਕੀ ਬਣਾਈ ਗਈ ਹੈ ਜੀ। ਅਸੀਂ ਕੋਈ ਵੀ ਕਿਸੇ ਦਾ ਇੱਕ ਰੁਪਈਆ ਨਹੀਂ ਕੱਟਿਆ। ਨਹੀਂ ਪ੍ਰਧਾਨ ਪਤਾ ਕੀ ਕਰਦੇ ਨੇ ਜੀ, ਕਦੋਂ ਸਾਡੀ ਯੂਨੀਅਨ ਦੀ ਪੇਮੈਂਟ ਆਉਂਦੀ ਹੈ ਸੀਜ਼ਨ ਦੀ, ਉਹ 'ਚੋਂ ਦੋ ਪਰਸੈਂਟ ਦਾ ਸਾਡੀ ਗੌਰਮੈਂਟ ਕੱਟ ਲਈ ਹੈ, ਦੋ ਪਰਸੈਂਟ ਪ੍ਰਧਾਨ ਆਪਦੇ ਵਾਸਤੇ ਕੱਟ ਲਾ ਜੀ। ਉਹ ਕੋਈ ਪੈਸਾ ਨਹੀਂ ਕੱਟਿਆ ਜੀ ਟੀ ਟੀ ਐਸ ਦਾ। ਜਿਹੜਾ ਬਿਲਟੀ ਖਰਚਾ ਜੀ, ਇਸ ਵਾਰ ਜੀਰੀ ਦੇ ਸੀਜ਼ਨ 'ਚ ਇੱਕ ਵੀ ਰੁਪ- ਬਿਲਟੀ ਖਰਚਾ ਰੁਪਈਆ ਨਹੀਂ ਕੱਟਿਆ ਗਿਆ ਕਿਸੇ ਤੋਂ, ਸਿਰਫ ਨੱਬੇ ਰੁਪਈਏ ਕਣਕ ਦੇ ਸੀਜ਼ਨ 'ਚ ਬਿਲਟੀ ਖਰਚਾ ਕੱਟਿਆ ਗਿਆ ਸੀ ਜੀ।
ਉਹ ਕਹਿੰਦੇ ਸੀ ਸਟੇਟਮੈਂਟਾਂ ਕਢਾਈਆਂ ਨੇ ਬੈਂਕ ਦੀਆਂ, ਜਿਹਦੇ ਵਿੱਚੋਂ ਅਹ ਮੌਜੂਦਾ ਪ੍ਰਧਾਨ ਵੱਲੋਂ ਕੁਝ ਪੇਮੈਂਟ ਆ ਜਿਹੜੀ ਉਹ ਕਢਵਾਈ ਗਈ ਆ, ਖਾਤੇ ਦੇ ਵਿੱਚ ਸਿਰਫ ਦਸ ਕੁ ਲੱਖ ਰੁਪਇਆ ਬੈਲੈਂਸ ਜਿਹੜਾ
ਉਹ ਕਿਹੜੇ ਪੈਸੇ ਸਾਨੂੰ ਜ਼ਰੂਰਤ ਪੈਂਦੀ ਹੈ ਜੀ ਨਗਦ ਕਢਾਉਣ ਵਾਸਤੇ, ਤਨਖਾਹਾਂ ਦੇਣੀਆਂ ਨੇ, ਜੋ ਵੀ ਦੇਣੀਆਂ ਨੇ, ਉਹ ਅਸੀਂ ਬੈਂਕ 'ਚੋਂ ਕਢਾਉਂਦੇ ਰਹਿੰਦੇ ਹਾਂ ਜੀ। ਕਿਹੜੇ ਮੇਰੇ ਕੋਲੇ ਕਿੰਨੇ ਮੇਰੇ ਕਰੀ ਪੈਸੇ ਬਣਦੇ ਨੇ, ਉਹਨਾਂ ਮੈਂ ਪੈਸੇ ਪੂਰੇ ਕਰੂੰਗਾ ਜੀ। ਜੇ ਦਸ ਲੱਖ ਬੈਂਕ 'ਚ ਪਿਆ, ਛਿਆਹਠ ਹਜ਼ਾਰ ਰੁਪਈਆ ਘਟਦਾ, ਮੈਂ ਦੇਊਂਗਾ ਜੀ ਲੋਕਾਂ ਨੂੰ।
ਤੁਹਾਡਾ ਕਹਿਣ ਦਾ ਭਾਵ ਹੈ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਹ ਸਾਰੇ ਬੇਬੁਨਿਆਦ ਨੇ?
ਮੈਂ ਕਹਿੰਦਾ ਕੋਈ ਸੱਚਾਈ ਉਹ ਨਹੀਂ ਹੈਗੀ ਜੀ। ਅੱਜ ਕੋਈ ਸੱਚਾਈ ਕੱਢ ਦੇਣ, ਉਹ ਅੱਜ ਹੀ ਉਹ ਲਾਈਕ ਪ੍ਰਧਾਨਗੀ ਛੱਡ ਦਾਂਗੇ ਜੀ। ਨੰਬਰ ਦੋ ਤੇ ਆ ਮਹੀਨੇ ਨੂੰ ਇਲੈਕਸ਼ਨ ਆ ਰਹੀ ਹੈ ਜੀ, ਦੁਬਾਰੇ ਇਲੈਕਸ਼ਨ ਲੜ ਦੇਣ, ਜੇ ਲੋਕ ਉਹਨਾਂ ਨੂੰ ਫਤਵਾ ਦੇਣਗੇ ਉਹ ਪ੍ਰਧਾਨ ਬਣ ਜਾਣਗੇ ਜੀ।
ਜਿਹੜੀ ਹੁਣ ਪੇਮੈਂਟ ਲੋਕਾਂ ਦੀ ਰਹਿੰਦੀ ਹੈ ਜੀ ਰਿਫੰਡ ਦੀ, ਉਹ ਤੁਹਾਡੇ ਵੱਲੋਂ ਸਾਰਿਆਂ ਨੂੰ ਵੰਡੀ ਜਾਊਗੀ?
ਸਾਰਿਆਂ ਨੂੰ ਵੰਡੀ ਜਾਊਗੀ ਜੀ। ਅਠਾਰਾਂ ਲੱਖ ਅਠਤਾਲੀ ਹਜ਼ਾਰ ਛੇ ਸੌ ਸੱਠ ਰੁਪਈਏ ਮੇਰੇ ਕੋਲੇ ਆਏ ਨੇ ਜੀ। ਠੀਕ ਹੈ ਜੀ, ਦੋ ਸੌ ਚੌਂਹਠ ਬੰਦਿਆਂ ਦੇ ਪੈਸੇ ਨੇ ਉਹ, ਉਹਦੇ ਨਾਲ ਸੱਤ ਸੱਤ ਹਜ਼ਾਰ ਰੁਪਈਆ ਬਣਦਾ ਜੀ। ਠੀਕ ਹੈ, ਉਹਦੇ ਵਿੱਚੋਂ ਮੈਂ ਕਿਹੜਾ ਅੱਠ ਪੌਣੇ ਅੱਠ ਲੱਖ ਰੁਪਈਆ, ਸੱਤ ਲੱਖ ਬਿਆਸੀ ਹਜ਼ਾਰ ਆਪਦੇ ਘਰੋਂ ਲਾਇਆ, ਉਹ ਕੱਟ ਕੇ, ਠੀਕ ਹੈ ਜੀ, ਬਾਕੀ ਕਿਹੜੇ ਪੈਸੇ ਬਣਦੇ ਨੇ ਲੋਕਾਂ ਨੂੰ ਮੈਂ ਦੇਣ ਨੂੰ ਤਿਆਰ ਹਾਂ ਜੀ, ਮੇਰੇ ਤੋਂ ਜਦ ਮਰਜ਼ੀ ਲੈ ਲੈਣ। ਠੀਕ ਹੈ, ਲੋਕਾਂ ਦੇ ਕਹਿਣ 'ਤੇ ਘਰੋਂ ਲਾਏ ਨੇ ਜੀ ਪੈਸੇ ਪਹਿਲਾਂ ਸੱਤ ਲੱਖ ਬਿਆਸੀ ਹਜ਼ਾਰ ਲੋਕਾਂ ਤੋਂ ਕੱਟਿਆ ਨਹੀਂ ਗਿਆ, ਜਦ ਕਿ ਕਿਹੜਾ ਕੋਈ ਪ੍ਰਧਾਨ ਆ ਜੀ, ਜੇ ਉਹਨੇ ਕਿਤੇ ਕੋਈ ਟੈਂਡਰ ਪਾਉਣਾ ਕੁਛ ਪੈਣਾ, ਦੁੱਗਣੇ ਪੈਸੇ ਕੱਟਦਾ ਜੀ। ਲੱਗਦਾ ਤਾਂ ਉੱਥੇ ਸਾਢੇ ਅਠਾਰਾਂ ਲੱਖ ਹੈ, ਕੱਟਦੇ ਆਪਾਂ ਚਾਲੀ ਲੱਖਾਂ ਜੀ।
ਤੁਹਾਡੇ ਮੁਤਾਬਕ ਟਰੱਕ ਯੂਨੀਅਨ ਦਾ ਜਿੰਨਾ ਹਿਸਾਬ ਕਿਤਾਬ ਹੈ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਚੱਲ ਰਿਹਾ?
ਬਿਲਕੁਲ ਜੀ ਬਿਲਕੁਲ, ਕੱਲਾ ਕੱਲਾ ਰੁਪਈਆ ਦਾ ਹਿਸਾਬ ਦੇ ਕੇ ਜਾਊਂਗਾ ਜੀ, ਸਾਰਾ ਕੁਛ ਕਰਕੇ ਜਾਊਂਗਾ। ਠੀਕ ਹੈ ਜੀ, ਜੇ ਕੋਈ ਮੇਰੇ 'ਤੇ ਇਲਜ਼ਾਮ ਲਾਊਗਾ ਤਾਂ ਮੈਂ ਉਸੇ ਟਾਈਮ ਜਵਾਬ ਦੇ ਕੇ ਜਾਊਂਗਾ ਜੀ। ਬਾਕੀ ਤੁਸੀਂ ਆਹ ਬੈਠੇ ਨੇ ਜੀ ਲੋਕ, ਮਾੜਾ ਜਿਹਾ ਪੁੱਛੋ ਇਹਨਾਂ ਨੂੰ, ਕੈਮਰਾ ਘੁਮਾਓ ਜੀ।
ਕੁਲਵਿੰਦਰ ਸਿੰਘ ਜੀ।
ਟਰੱਕ ਆਪਰੇਟਰ ਹੋ ਤੁਸੀਂ?
ਹਾਂਜੀ ਹਾਂਜੀ।
ਇੱਕ ਕੁਛ ਤੁਹਾਡੇ ਸਾਥੀ ਟਰੱਕ ਆਪਰੇਟਰ ਨੇ ਜਾਂ ਸਾਬਕਾ ਪ੍ਰਧਾਨ ਇਲਜ਼ਾਮ ਲਗਾ ਰਹੇ ਨੇ ਇਹ ਮੌਜੂਦਾ ਪ੍ਰਧਾਨ ਤੇ ਕਿ ਹਜੇ ਤੱਕ ਜਿਹੜੀ ਪੇਮੈਂਟ ਹੈ ਰਿਫੰਡ ਦੀ ਉਹ ਨਹੀਂ ਆਪਰੇਟਰ ਨੂੰ ਦਿੱਤੀ ਗਈ, ਕਿਵੇਂ ਦੇਖਦੇ?
ਬਿਲਕੁਲ, ਪਰ ਉਹ ਵੰਡੀ ਜਾਊਗੀ ਜੀ। ਉਹਨਾਂ ਨੇ ਇਸ ਗੱਲ ਦੀ ਰੋਕ ਵੀ ਲਾਈ ਹੈ ਸਗੋਂ ਪੈ ਬੈਂਕ ਦੇ ਵਿੱਚ ਜੀ ਵੀ ਇਹ ਪੈਸੇ ਨਾ ਨਿਕਲਣ, ਇਹ ਵੰਡੇ ਨਾ ਜਾਣ। ਜਿਹੜੇ ਕਿ ਉਹਨਾਂ ਦੇ ਕੋਲ ਸਾਢੇ ਪੰਜ ਲੱਖ ਰੁਪਈਆ ਪਿਆ ਜੀ, ਉਹ ਨਾ ਵੰਡਣ ਦੇ ਕਾਰਨ ਹੀ ਇਹ ਮਤਲਬ ਰੋਕ ਲਗਾ ਰਹੀ ਹੈ ਔਰ ਬਹਾਨੇ ਬਣਾ ਰਹੇ ਨੇ ਜੀ। ਜਿਹੜੇ ਟਰੱਕ ਆਪਰੇਟਰ ਨੇ ਜਿੰਨਿਆਂ ਦੇ ਪੱਚੀ ਪਰਸੈਂਟ ਬੰਦੇ ਉਹਨਾਂ ਕਨੀ ਹੋਣਗੇ ਜੀ, ਬਾਕੀ ਬਿਲਕੁਲ ਇੱਧਰ ਸਹਿਮਤ ਹਾਂ ਜੀ ਅਸੀਂ। ਸਿਕਿਉਰਿਟੀ ਵੀ ਅਸੀਂ ਮਤਲਬ ਲਾ ਲਓ ਛੇ ਮਹੀਨੇ ਹੋ ਗਏ ਪ੍ਰਧਾਨ ਨੇ ਆਪਣੇ ਪੱਲਿਓਂ ਭਰੀ ਹੈ ਜੀ, ਅਸੀਂ ਹੁਣ ਸਾਡੇ ਤੋਂ ਇਹ ਕੱਟੀ ਜਾ ਰਹੀ ਹੈ ਜੀ, ਤਿੰਨ ਤਿੰਨ ਹਜ਼ਾਰ ਰੁਪਈਏ ਦੇ ਕਰੀਬ ਬਣੂਗੀ।
ਪ੍ਰਧਾਨ ਨੇ ਤੁਹਾਨੂੰ ਭਰੋਸਾ ਦਵਾਇਆ ਇਹਨਾਂ ਨੇ ਵੀ ਜਿਹੜੀ ਪੇਮੈਂਟ ਰਿਫੰਡ ਦੀ ਸਾਰੀ ਵੰਡੀ ਜਾਊਗੀ?
ਹਾਂ ਜੀ, ਬਿਲਕੁਲ ਭਰੋਸਾ ਜੀ ਸਾਨੂੰ।